ਬਠਿੰਡਾ ਦੇ ਅੰਦਰ ਇੱਕ ਹੋਰ ਹਨੀ ਟ੍ਰੈਪ ਦਾ ਮਾਮਲਾ ਆਇਆ ਸਾਹਮਣੇ। ਆਪਣੇ ਜਾਲ ਵਿੱਚ ਫਸਾ ਕੇ ਪੈਸੇ ਲੁੱਟਣ ਵਾਲੀ ਇੱਕ ਔਰਤ ਨੂੰ ਕੀਤਾ ਗਿਆ ਗ੍ਰਿਫਤਾਰ ਅਤੇ ਸਾਥੀਆਂ ਦੀ ਕੀਤੀ ਜਾ ਰਹੀ ਹੈ ਭਾਲ। ਐਸਐਚਓ ਥਾਣਾ ਸਿਵਲ ਲਾਈਨ ਨੇ ਦਿੱਤੀ ਜਾਣਕਾਰੀ। ਮਾਮਲਾ ਬਠਿੰਡਾ ਦੇ ਜਲੇਬੀ ਵਾਲੇ ਚੌਂਕ ਦਾ। ਐਸਐਚਓ ਥਾਣਾ ਸਿਵਲ ਲਾਈਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਵਿਅਕਤੀ ਜੋ BCL ਦੇ ਵਿੱਚ ਨੌਕਰੀ ਕਰਦਾ ਹੈ ਅਤੇ ਉਸ ਵਿਅਕਤੀ ਨੂੰ ਇਸ ਔਰਤ ਵੱਲੋਂ ਰੋਕਿਆ ਗਿਆ ਤੇ ਆਪਣੇ ਜਾਲ ਦੇ ਵਿੱਚ ਫਸਾ ਕੇ ਪਹਿਲਾਂ ਉਸ ਦੇ ਕੋਲੋਂ 500 ਰੁਪਏ ਆਪਣੇ ਆਪ ਨੂੰ ਗੂਗਲ ਪੇ ਕਰਵਾ ਲਏ ਅਤੇ ਉਸ ਤੋਂ ਬਾਅਦ ਉਸ ਦਾ ਜਿਹੜਾ ਆਪਣਾ ਪੈਨ ਸੀਗਾ, ਉਹ ਇਸਨੇ ਆਪਣਾ ਸਰਚ ਕਰ ਲਿਆ, ਦੇਖ ਲਿਆ ਗਿਆ ਅਤੇ ਫਿਰ ਇਸਨੇ ਆਪਣੇ ਸਾਥੀਆਂ ਨੂੰ ਬੁਲਾਇਆ ਅਤੇ ਸਾਥੀਆਂ ਨੂੰ ਬੁਲਾ ਕੇ ਉਸ ਦੇ ਕੋਲੋਂ ਹਥਿਆਰ ਦੇ ਨੋਕ 'ਤੇ ਉਸ ਦਾ ਜਿਹੜਾ ਆਪਣਾ ਮੋਬਾਇਲ ਫੋਨ ਸੀ, ਉਹ ਖੋਹ ਲਿਆ ਗਿਆ ਅਤੇ ਉਸ ਦੇ ਵਿੱਚੋਂ 1,10,000 ਰੁਪਏ ਇਹਨਾਂ ਵੱਲੋਂ ਵੱਖਰੀ ਵੱਖਰੀ ਆਪਣਾ ਡੇਟ ਦੇ ਵਿੱਚ ਇਹਨਾਂ ਵੱਲੋਂ ਆਪਣਾ ਕਢਾਏ ਗਏ, ਜਿਸ 'ਤੇ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਮਾਮਲਾ ਦਰਜ ਕਰਕੇ ਜਾਲ ਵਿਛਾਇਆ ਗਿਆ ਤੇ ਇਸ ਜਾਲ ਦੇ ਵਿੱਚ ਇਸ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ। ਸਬ ਇੰਸਪੈਕਟਰ ਬੇਅੰਤ ਸਿੰਘ ਵੱਲੋਂ ਇਸ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੇ ਸਾਥੀ ਦੀ ਜਿਹੜੀ ਹੈ ਉਹ ਭਾਲ ਕੀਤੀ ਜਾ ਰਹੀ ਹੈ। ਐਸਐਚਓ ਨੇ ਕਿਹਾ ਕਿ ਅੱਜ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਸ ਔਰਤ ਦਾ ਜਿਹੜਾ ਹੈ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਇਹਨਾਂ ਦੇ ਨਾਲ ਡੂੰਘਾਈ ਦੇ ਨਾਲ ਇਹਨਾਂ ਦੇ ਕੋਲੋਂ ਜਿਹੜੀ ਹੈ ਪੁੱਛਗਿੱਛ ਆਪਣਾ ਬਠਿੰਡਾ ਪੁਲਿਸ ਵੱਲੋਂ ਕੀਤੀ ਜਾਵੇਗੀ। ਦੱਸ ਦਈਏ ਕਿ ਹਨੀ ਟ੍ਰੈਪ ਦੇ ਮਾਮਲੇ ਦੇ ਵਿੱਚ ਇਸ ਔਰਤ ਨੂੰ ਗ੍ਰਿਫਤਾਰ ਕੀਤਾ ਤੇ ਨਾਲ ਐਸਐਚਓ ਨੇ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਕਿ ਇਸ ਤਰ੍ਹਾਂ ਦੀਆਂ ਔਰਤਾਂ ਜੋ ਆਪਣੇ ਜਾਲ ਦੇ ਵਿੱਚ ਲੋਕਾਂ ਨੂੰ ਫਸਾਉਂਦੀਆਂ, ਉਹਨਾਂ ਤੋਂ ਬਚ ਕੇ ਰਹੋ, ਕਿਉਂਕਿ ਇਹ ਜਿਹੜਾ ਹਨੀ ਟ੍ਰੈਪ ਦਾ ਮਾਮਲਾ ਕਾਫੀ ਬਠਿੰਡੇ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ ਹੈ। ਬਹੁਤ ਸਾਰੀਆਂ ਔਰਤਾਂ ਨੇ ਜਿਹੜੀਆਂ ਇਸ ਤਰ੍ਹਾਂ ਦੇ ਮਾਮਲੇ ਦੀ ਵੀ ਆਪਣਾ ਵੀ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਆਪਣਾ ਫਸਾਉਂਦੀਆਂ ਹਨ ਅਤੇ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਮਾਮਲੇ ਦੇ ਵਿੱਚ ਬੋਲਦੇ ਤੱਕ ਨਹੀਂ ਹੈ। ਕੁਝ ਲੋਕ ਸਾਹਮਣੇ ਆਉਂਦੇ ਹੈ ਅਤੇ ਹੁਣ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਵਿਅਕਤੀ ਦੇ ਕੋਲੋਂ 1,10,000 ਰੁਪਏ ਹਨੀ ਟ੍ਰੈਪ ਦੇ ਮਾਮਲੇ ਦੇ ਵਿੱਚ ਇਹਨਾਂ ਵੱਲੋਂ ਵੀ ਉਸ ਦੇ ਖਾਤੇ ਦੇ ਵਿੱਚੋਂ ਕਢਵਾ ਲਿਆ ਗਿਆ ਅਤੇ ਥਾਣਾ ਸਿਵਲ ਲਾਈਨ ਵਿਖੇ ਮਾਮਲਾ ਦਰਜ ਕਰਕੇ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੇ ਸਾਥੀ ਦੀ ਭਾਲ ਕੀਤੀ ਜਾ ਰਹੀ ਹੈ।
ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਹੈ ਤੇ ਇੱਕ ਔਰਤ ਨੂੰ ਆਪਾਂ ਗ੍ਰਿਫਤਾਰ ਕੀਤਾ, ਕੀ ਮਾਮਲਾ?
ਮੈਂ ਇੰਸਪੈਕਟਰ ਰਵਿੰਦਰ ਸਿੰਘ, SHO civil line Bathinda ਜੀ। ਇੱਕ ਸਾਡੇ ਮਾਮਲਾ ਧਿਆਨ 'ਚ ਆਇਆ ਸੀ, ਭੁਪਿੰਦਰ ਸਿੰਘ ਪੁੱਤਰ ਅਤਰ ਸਿੰਘ, ਵਾਸੀ ਪਿੰਡ ਨਾਈ ਵਾਲਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ। ਇਹ ਇੱਥੇ BCL ਜਿਹੜੀ ਫੈਕਟਰੀ ਹੈ ਸੰਗਤ ਕਲਾਂ, ਉੱਥੇ ਬਤੌਰ ਕੈਮੀਕਲ ਇੰਜੀਨੀਅਰ ਕੰਮ ਕਰਦੇ ਨੇ ਤੇ 17 ਮਾਰਚ ਦੀ ਰਾਤ ਨੂੰ ਇਹਨਾਂ ਦੇ ਦੱਸਣ ਮੁਤਾਬਕ, ਜੋ ਇਹਨਾਂ ਨੇ ਬਿਆਨ 'ਚ ਲਿਖਾਇਆ, ਜਲੇਬੀ ਚੌਂਕ ਕੋਲੇ ਇਹਨਾਂ ਨੂੰ ਕਿਸੇ ਲੇਡੀ ਨੇ ਹੱਥ ਦੇ ਕੇ ਰੋਕਿਆ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਗਏ। 5-7 ਮਿੰਟ ਗੱਲਾਂ ਬਾਤਾਂ ਕਰਕੇ ਲੇਡੀ ਨੇ ਇਹਨਾਂ ਨੂੰ ਕਿਹਾ ਵੀ ਮੈਨੂੰ ਕੁਝ ਪੈਸੇ ਟ੍ਰਾਂਸਫਰ ਕਰ ਦਿਓ। ਤਾਂ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਚਲੋ ਵੀ ਮੇਰੇ ਤਰਸ ਦੇ ਆਧਾਰ ਤੇ ਮੈਂ ਉਹਨਾਂ ਨੂੰ 500 ਰੁਪਇਆ ਟ੍ਰਾਂਸਫਰ ਕਰਤਾ। ਤੇ ਪੈਸੇ ਟ੍ਰਾਂਸਫਰ ਕਰਤੇ ਤਾਂ ਪਿੱਛੇ ਇੱਕ ਗਰੋਹ ਦਾ ਇਹਨਾਂ ਦਾ ਮੈਂਬਰ ਖੜਾ ਸੀ, ਉਹਨੇ ਯੂਪੀਆਈ ਪਿੰਨ ਜਿਹੜਾ ਸੀਗਾ ਇਹਨਾਂ ਦਾ ਗੂਗਲ ਪੇ ਦਾ ਦੇਖ ਲਿਆ ਤੇ ਇਹਨਾਂ ਦਾ ਫੋਨ ਸਨੈਚ ਕਰ ਲਿਆ ਤੇ ਸਨੈਚ ਕਰਕੇ ਭੱਜ ਗਿਆ। ਫੋਨ ਸਨੈਚ ਕਰਕੇ ਜਦੋਂ ਭੱਜਿਆ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਉਹਨਾਂ ਦੇ ਖਾਤੇ ਦੇ ਵਿੱਚੋਂ ਵੱਖ-ਵੱਖ ਟ੍ਰਾਂਜੈਕਸ਼ਨਾਂ ਰਾਹੀਂ ਤਕਰੀਬਨ 1 ਲੱਖ ਰੁਪਏ 10,000 ਰੁਪਇਆ ਕਢਾ ਲਿਆ ਤੇ ਦੂਸਰਾ ਇੱਕ ਜਿਹੜਾ ਹੋਰ ਮੈਂਬਰ ਸੀ ਇਹਨਾਂ ਦਾ, ਉਹਨੇ ਇੱਕ ਕਿਰਚਨੁਮਾ ਹਥਿਆਰ ਵੀ ਦਿਖਾਇਆ ਵੀ ਉਹਦਾ ਪਿੱਛਾ ਨਾ ਕਰ ਸਕੇ। ਤੇ ਫਿਰ ਉਹ ਅਸੀਂ ਯੂਪੀਆਈ ਪਿੰਨ ਤੋਂ ਟਰੇਸ ਕਰਦੇ ਹੋਏ ਐਸਆਈ ਬੇਅੰਤ ਸਿੰਘ, ਤਫਤੀਸ਼ੀ ਅਫਸਰ ਐਡੀਸ਼ਨਲ ਐਸਐਚਓ, ਉਹਨਾਂ ਨੇ ਤੇ ਉਹਨਾਂ ਦੀ ਟੀਮ ਨੇ ਇਹਨੂੰ ਕੇਸ ਨੂੰ ਟਰੇਸ ਕਰਦੇ ਹੋਏ ਜਿਹੜੀ ਲੇਡੀ ਹੈ, ਕਾਈਂਡ ਆਫ ਹਨੀ ਟ੍ਰੈਪ ਕਹਿ ਸਕਦੇ ਹਾਂ, ਉਹਨੂੰ ਕਾਬੂ ਕਰ ਲਿਆ ਤੇ ਬਾਕੀ ਜਿਹੜੇ ਇਹਨਾਂ ਦੇ ਗਰੋਹ ਦੇ ਮੈਂਬਰ ਰਹਿੰਦੇ ਨੇ, ਉਹ ਹਲੇ ਕਾਬੂ ਕਰਨੇ ਬਾਕੀ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊ।
ਕਿੱਥੋਂ ਰਹਿਣ ਵਾਲੀ ਹੈ ਜੀ ਇਹ?
ਇਹ ਔਰਤ ਇੱਥੇ ਲੋਕਲੀ ਰਹਿਣ ਵਾਲੀ ਹੈ। ਇਹਦਾ ਬਾਕੀ ਐਡਰੈਸ ਵਗੈਰਾ ਅਸੀਂ ਤਸਦੀਕ ਕਰ ਰਹੇ ਹਾਂ।
ਕਿੰਨੇ ਵਿਅਕਤੀ ਨਾਲ ਜਿਹੜੇ ਇਹਦੇ ਨਾਲ ਹੋ ਗਏ?
ਇਹਦੇ ਨਾਲ ਇਹ ਦੱਸਣ ਮੁਤਾਬਕ ਦੋ ਵਿਅਕਤੀ ਹੋਰ ਨੇ। ਜੇ ਮੈਨੂੰ ਲੱਗਦਾ ਇਹਨੇ ਸ਼ਮੂਲੀਅਤ ਕੁਝ ਹੋਰ ਲੋਕਾਂ ਦੀ ਵੀ ਹੋਊਗੀ ਤੇ ਜਿੰਨੇ ਵੀ ਹੋਣਗੇ, ਅਸੀਂ ਦੌਰਾਨੇ ਤਫਤੀਸ਼ ਜਿਹਦਾ ਵੀ ਰੋਲ ਸਾਹਮਣੇ ਆਊਗਾ, ਅਸੀਂ ਸਾਰਿਆਂ ਨੂੰ ਰਾਉਂਡ ਅਪ ਕਰਾਂਗੇ।
ਨਹੀਂ, ਵੀ ਪਿੰਡ ਤੇ ਕੋਈ ਵੀ ਇਸ ਤੋਂ ਪਹਿਲਾਂ ਵੀ ਹੈਗੇ ਹੋਏ ਇਸ ਤਰ੍ਹਾਂ ਦਾ?
ਉਹ ਵਾਲੇ ਅਸੀਂ ਵੈਰੀਫਾਈ ਕਰ ਰਹੇ ਹਾਂ, ਪਰ ਲੋਕਾਂ ਨੂੰ ਜ਼ਰੂਰ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਪਹਿਲਾਂ ਵੀ ਇੱਕ ਦੋ ਕੇਸ ਮੇਰੇ ਧਿਆਨ ਚ ਆਏ ਨੇ ਤੇ ਮਤਲਬ ਕਿਸੇ ਦੇ ਬਹਿਕਾਵੇ ਚ ਆ ਕੇ ਜਾਂ ਤੁਹਾਨੂੰ ਕੋਈ ਅਣਜਾਣ ਔਰਤ ਹੱਥ ਦਿੰਦੀ ਹੈ ਤਾਂ ਵੀ ਬਿਲਕੁਲ ਉਹਨਾਂ ਦੇ ਨਾਲ ਤਾਲਮੇਲ ਜਾਂ ਕਿਸੇ ਵੀ ਤਰ੍ਹਾਂ ਦਾ ਰੋਕ ਕੇ ਗੱਲਬਾਤ, ਇਹੋ ਜਿਹਾ ਕੁਝ ਨਹੀਂ ਕਰਨਾ ਚਾਹੀਦਾ। ਇਹ ਇੱਕ ਗਰੋਹ ਚੱਲਿਆ ਆ ਰਿਹਾ ਜੋ ਭੋਲੇ ਭਾਲੇ ਲੋਕਾਂ ਨੂੰ ਰਾਤ ਦੇ ਟਾਈਮ ਠੱਗਦੇ ਨੇ ਜਾਂ ਉਹਨਾਂ ਨੂੰ ਆਪਣੇ ਝਾਂਸੇ 'ਚ ਲੈ ਕੇ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੰਦੇ।
ਰਾਤ ਦਾ ਟਾਈਮ ਸੀ ਉਸ ਵੇਲੇ?
ਹਾਂ, 8-9 ਵਜੇ ਦਾ ਟਾਈਮ ਸੀ, 8, 8:30 ਦਾ ਟਾਈਮ ਸੀ।